ਕਿਹੜੇ ਪਿੰਡ ਤੋਂ ਆਏ ਹੋ ਤੁਸੀਂ ਅੱਜ?
ਨਵਾਂ ਹਸਪਤਾਲ।
ਅੱਜ ਕਿੱਥੇ ਆਏ ਹੋ ਤੁਸੀਂ?
ਅੱਜ ਮੈਡਮ ਪੂਜਾ ਲੂਥਰਾ ਦੇ ਦਫਤਰ ਜੀ।
ਠੀਕ ਹੈ, ਕਿਵੇਂ ਆਏ ਸੀ ਅੱਜ?
ਅੱਜ ਆਏ ਸੀ ਜੀ, ਇਹਨਾਂ ਗਰੀਬ ਪਰਿਵਾਰਾਂ ਨੂੰ ਆਹ ਰਾਸ਼ਨ ਦੇ ਬਾਰੇ ਫੋਨ ਕੀਤਾ ਸੀ ਸਰ ਨੂੰ। ਮੈਡਮ ਪੂਜਾ ਲੂਥਰਾ ਨਾਲ ਜੀ ਗੱਲ ਹੋਈ, ਇਹਨਾਂ ਨੇ ਕਿਹਾ ਕੋਈ ਗੱਲ ਨਹੀਂ, ਤੁਸੀਂ ਸਾਡੇ ਦਫ਼ਤਰ ਆ ਜਾਓ, ਅਸੀਂ ਤੁਹਾਨੂੰ ਇਹਨਾਂ ਦੇ ਰਾਸ਼ਨ ਦੇ ਦਿੰਦੇ ਹਾਂ।
ਕੀ ਕਹਿਣਾ ਚਾਹੁੰਦੇ ਜੋ ਮੈਡਮ ਕੰਮ ਕਰ ਰਹੇ?
ਬਹੁਤ ਵਧੀਆ ਜੀ ਕੰਮ ਕਰ ਰਹੇ, ਅਮ, ਪਰਮਾਤਮਾ ਇਹਨਾਂ ਦੀ ਤਰੱਕੀ ਨੂੰ ਅੱਗੇ ਹੋਰ ਵਧਾਵੇ ਤੇ ਅਸੀਂ ਵੀ ਇਹਨਾਂ ਦੇ ਨਾਲ ਆ। ਕੱਲ ਨੂੰ ਜੋ ਵੀ ਸਪੋਰਟ ਹੋਈ ਅਸੀਂ ਜ਼ਰੂਰ ਕਰਾਂਗੇ।
ਆਹ ਰਬੜ ਇੱਥੇ ਹੋਏ ਸਾਈਡ ਤੇ ਹੀ ਹੈ।
ਚਲ ਕੋਈ ਨਹੀਂ, ਮੈਂ ਦੋਨਾਂ ਨੂੰ ਲਾ ਲਾਂਗੇ।
ਦੇਖੋ, ਲੋ, ਸਾਡੇ ਸੱਤ ਪਰਿਵਾਰਾਂ ਦਾ, ਠੀਕ ਹੈ।
ਚਲੋ ਦਿਓ, ਇੱਕ ਦਿਓ।
ਲੋ ਲੋ ਭੈਣ ਜੀ।
ਉਹਨਾਂ ਸਰ, ਉਹਨਾਂ ਦੀ ਡੈਥ ਹੋ ਗਈ ਸੀ।
ਉਹ ਕੋਈ ਗੱਲ ਨਹੀਂ, ਤੁਸੀਂ ਸੰਭਾਲ ਲਓ ਆਪੇ ਹੀ, ਆਪੇ ਉਹਨਾਂ ਨੂੰ ਦੇ ਦੇਣਗੇ।
ਕੋਈ ਗੱਲ ਨਹੀਂ, ਤੁਸੀਂ ਆਪ ਲੈ ਕੇ ਸੰਭਾਲ ਲਓ, ਉਹਨਾਂ ਨੂੰ ਦੇ ਦਿਓ ਜੀ। ਹਾਂਜੀ, ਤੇ ਆਹ ਤੁਹਾਡੇ ਜਿਹੜੇ ਬਾਕੀ ਜਿਹੜੇ ਚਾਰ ਪਰਿਵਾਰ ਹੈਗੇ ਨੇ, ਆਹ ਉਹਨਾਂ ਨੂੰ ਦੇ ਦਿਓ।
ਠੀਕ ਹੈ, ਉਹ ਇਕੱਠਾ ਪਾ ਲੈਣਗੇ ਥੈਲੇ ਦੇ ਵਿੱਚ।
ਹਾਂ, ਇੱਕ ਥੈਲਾ ਦੇ ਬੇਟਾ, ਥੈਲਾ ਦੇ, ਇੱਕ
ਇੱਕ ਛੋਟੇ ਵਾਲਾ ਲਿਆ।
ਥੈਲਾ ਦੇ।
ਜੀ ਆਇਆਂ ਨੂੰ। ਅਸੀਂ
ਵੀਰੇ
ਕਹਿੰਦੇ ਤੁਸੀਂ
ਸਾਡੀ ਸੁਣੀ ਗੱਲ ਔਰ ਇਹਨਾਂ ਵਿਚਾਰਿਆਂ
ਬੰਦ ਕਰ ਲਓ ਤੇ ਖੋਲ ਕੇ ਨਾ ਬਾਅਦ ਚ ਸਮਾਨ ਆ ਜਾਵੇ।
ਬਸ ਇਹ ਹੈ ਕਿ ਉਹ ਉਹ ਚਾਹੁੰਦੇ ਆ ਤੁਹਾਨੂੰ ਟਾਈਮ ਲੱਗ
ਦਾ।
ਛੋਟੇ ਵਾਲਾ ਲਿਆ।
ਗਿਆ, ਉਹ ਵਿਚਾਰੇ ਇਕੱਲੇ ਸੀ ਤਾਂ ਕਰਕੇ ਪੈਕਿੰਗ ਵਿੱਚ।
ਹਾਂਜੀ, ਨਹੀਂ ਕੋਈ ਗੱਲ ਨਹੀਂ, ਚਲੋ ਚਲੋ ਆਪਣੇ ਨਾਲ ਗੱਲ ਹੋਈ ਸਾਰਿਆਂ ਦੀ ਇਹਨਾਂ ਦੀ, ਤੇ ਇਹਨਾਂ ਦਾ ਚਲੋ ਟਾਈਮ ਸਰ ਗਿਆ, ਬੜੀ ਵਧੀਆ
ਲਿਆ, ਆ ਹੀ ਲਿਆ ਫਿਰ, ਲਿਆ ਲਿਆ ਲਿਆ।
ਨਹੀਂ ਨਹੀਂ, ਕੋਈ
ਗੱਲ ਹੈ। ਉਹ ਤਾਂ ਬੜੀ ਪੁੱਟ ਗਈ ਸੀ।
ਕੋਈ ਨੰਬਰ ਹੋਰ ਦੇ ਬੇਟਾ,
ਇੱਕ ਰਬੜ ਦੇ ਦੀ।
ਮਲਟੀ ਦੋ ਦੇ ਦੋ ਵੀਰੇ, ਦੋ ਘਰ।